ਜਿਹੜਾ ਗੁਰਦੇਵ ਸੀ, ਜਿਹਦਾ ਸੋਧਾ ਲੱਗਾ ਸੀ, ਉਹ ਸੋਧਾ ਲਾਉਣ ਦੇ ਵਿੱਚ ਦੋ ਸਿੱਖ ਨੌਜਵਾਨ ਸੀ, ਇੱਕ ਹਿੰਦੂ ਨੌਜਵਾਨ ਸੀ। ਅਸ਼ੋਕ ਕੁਮਾਰ ਸ਼ਾਇਦ ਉਸ ਹਿੰਦੂ ਨੌਜਵਾਨ ਦਾ ਨਾਂ ਹੈ, ਜਿਹਨੇ ਸੋਧਾ ਲਾਇਆ ਸੀ ਬੇਅਦਬੀ ਕਰਨ ਵਾਲੇ ਨੂੰ। ਸੋ ਉਸ ਸੋਧਾ ਲਾਉਣ ਵਾਲੇ ਦੀ ਘਰ ਵਾਲੀ ਨੂੰ ਸਰਕਾਰ ਨੇ ਨੌਕਰੀ ਦਿੱਤੀ ਹੈ। ਜਿਹੜਾ ਗੁਰਦੇਵ ਹੈ, ਜਿਹਨੇ ਬੇਅਦਬੀ ਦੀ ਰੇਕੀ ਕਰਾਈ ਹੈ, ਉਹਦੀ ਦੁਕਾਨ ਸੀ ਸਾਹਮਣੇ, ਉਹ ਜਦੋਂ ਮਾਰਿਆ ਜਾਂਦਾ, ਉਹਦਾ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ, ਜਿਹਦਾ ਬਾਅਦ 'ਚ ਜੇਲ੍ਹ 'ਚ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ ਲਾਸ਼ ਰੱਖਦਾ ਸੜਕ ਦੇ ਵਿਚਕਾਰ ਤੇ ਮੌਕੇ ਦੀ ਹਕੂਮਤ ਉਹਦੇ ਘਰ ਦੀ ਨੂੰ ਨੌਕਰੀ ਦਿੰਦੀ ਹੈ ਪੁਲਿਸ ਦੇ ਵਿੱਚ। ਹੁਣ ਤੁਸੀਂ ਇਹ ਸੋਚ ਲਓ, ਉਹ ਤੋਂ ਬਾਅਦ ਦੋਵਾਂ ਸਿੱਟਾਂ ਨੇ ਇਹ ਗੱਲ ਕਹਿ ਤੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਮੰਨ ਚੁੱਕੀ ਹੈ ਵੀ ਗੁਰਦੇਵ ਸਿੰਘ ਦੋਸ਼ੀ ਸੀ, ਇਹਨੇ ਰੇਕੀ ਕੀਤੀ ਹੈ ਤੇ ਮਹਾਰਾਜ ਦਾ ਸਰੂਪ ਚੁਕਾਉਣ ਦੇ ਵਿੱਚ ਇਹਦਾ ਦੋਸ਼ ਹੈਗਾ ਸੀ। ਸੋ ਇਹਦਾ ਅਰਥ ਇਹ ਹੈ ਵੀ ਜਿਹੜਾ ਗੁਰੂ ਦੀ ਬੇਅਦਬੀ ਕਰੂਗਾ ਤੇ ਉਹਨੂੰ ਪ੍ਰੋਟੈਕਸ਼ਨ ਮਿਲੂਗੀ, ਜੇ ਸਿੱਖ ਸੋਧਾ ਲਾ ਦੇਣਗੇ, ਉਹਦੇ ਪਰਿਵਾਰ ਨੂੰ ਨੌਕਰੀ ਮਿਲੂਗੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਬੇਅਦਬੀ ਕਰਾ ਕੌਣ ਰਿਹਾ ਹੈ। ਤੇ ਜੇ ਮੌਕੇ ਦੀ ਹਕੂਮਤ ਚਾਹੁੰਦੀ ਹੈ ਕਿ ਇਹ ਸਿੱਖਾਂ ਦੇ ਹੱਕ 'ਚ ਕੁਝ ਕਰਨਾ ਹੈ, ਤੇ ਆਹ 1.5 ਮਹੀਨੇ ਦੇ ਵਿੱਚ ਵਿੱਚ ਉਹਦੇ ਘਰ ਦੀ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਕਿਹੜੀ ਕਾਰਗਿਲ ਦੀ ਜੰਗ ਲੜਦਾ ਸੀ ਉਹ? ਗੁਰੂ ਦੀ ਬੇਅਦਬੀ ਕਰਨ ਵਾਲਾ ਇੱਕ ਡੇਰਾ ਪ੍ਰੇਮੀ, ਉਹਦੀ ਘਰ ਦੀ ਨੂੰ ਪੁਲਿਸ 'ਚ ਭਰਤੀ ਕੀਤਾ। ਹੁਣ ਉਹ ਪੁਲਿਸ 'ਚ ਭਰਤੀ ਹੋ ਕੇ ਕੀ ਪਤਾ ਕਿੰਨੀਆਂ ਬੇਅਦਬੀਆਂ ਕਰਵਾਊਗੀ ਅਗਾੜੀ। ਜਿਹੜੀ ਜਨਾਨੀ ਕੋਲ ਪਹਿਲਾਂ ਕੋਈ ਪਾਵਰ ਨਹੀਂ ਸੀ, ਜਿਹੜੇ ਪਰਿਵਾਰ ਕੋਲ, ਉਦੋਂ ਬੇਅਦਬੀ ਕਰਾਤੀ, ਹੁਣ ਜਿੰਨਾ ਤੁਸੀਂ ਪ੍ਰਸ਼ਾਸਨ ਸ਼ਾਮਲ ਕਰ ਲਿਆ ਹੈ, ਤੇ ਉੱਥੇ ਕੀ ਕਰੂਗੀ ਉਹ? ਜਿਹੜਾ ਗੁਰਦੇਵ ਸੀ, ਜਿਹਦਾ ਸੋਧਾ ਲੱਗਾ ਸੀ, ਉਹ ਸੋਧਾ ਲਾਉਣ ਦੇ ਵਿੱਚ ਦੋ ਸਿੱਖ ਨੌਜਵਾਨ ਸੀ, ਇੱਕ ਹਿੰਦੂ ਨੌਜਵਾਨ ਸੀ। ਅਸ਼ੋਕ ਕੁਮਾਰ ਸ਼ਾਇਦ ਉਸ ਹਿੰਦੂ ਨੌਜਵਾਨ ਦਾ ਨਾਂ ਹੈ, ਜਿਹਨੇ ਸੋਧਾ ਲਾਇਆ ਸੀ ਬੇਅਦਬੀ ਕਰਨ ਵਾਲੇ ਨੂੰ। ਸੋ ਉਸ ਸੋਧਾ ਲਾਉਣ ਵਾਲੇ ਦੀ ਘਰ ਵਾਲੀ ਨੂੰ ਸਰਕਾਰ ਨੇ ਨੌਕਰੀ ਦਿੱਤੀ ਹੈ। ਜਿਹੜਾ ਗੁਰਦੇਵ ਹੈ, ਜਿਹਨੇ ਬੇਅਦਬੀ ਦੀ ਰੇਕੀ ਕਰਾਈ ਹੈ, ਉਹਦੀ ਦੁਕਾਨ ਸੀ ਸਾਹਮਣੇ, ਉਹ ਜਦੋਂ ਮਾਰਿਆ ਜਾਂਦਾ, ਉਹਦਾ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ, ਜਿਹਦਾ ਬਾਅਦ 'ਚ ਜੇਲ੍ਹ 'ਚ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ ਲਾਸ਼ ਰੱਖਦਾ ਸੜਕ ਦੇ ਵਿਚਕਾਰ ਤੇ ਮੌਕੇ ਦੀ ਹਕੂਮਤ ਉਹਦੇ ਘਰ ਦੀ ਨੂੰ ਨੌਕਰੀ ਦਿੰਦੀ ਹੈ ਪੁਲਿਸ ਦੇ ਵਿੱਚ। ਹੁਣ ਤੁਸੀਂ ਇਹ ਸੋਚ ਲਓ, ਉਹ ਤੋਂ ਬਾਅਦ ਦੋਵਾਂ ਸਿੱਟਾਂ ਨੇ ਇਹ ਗੱਲ ਕਹਿ ਤੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਮੰਨ ਚੁੱਕੀ ਹੈ ਵੀ ਗੁਰਦੇਵ ਸਿੰਘ ਦੋਸ਼ੀ ਸੀ, ਇਹਨੇ ਰੇਕੀ ਕੀਤੀ ਹੈ ਤੇ ਮਹਾਰਾਜ ਦਾ ਸਰੂਪ ਚੁਕਾਉਣ ਦੇ ਵਿੱਚ ਇਹਦਾ ਦੋਸ਼ ਹੈਗਾ ਸੀ। ਸੋ ਇਹਦਾ ਅਰਥ ਇਹ ਹੈ ਵੀ ਜਿਹੜਾ ਗੁਰੂ ਦੀ ਬੇਅਦਬੀ ਕਰੂਗਾ ਤੇ ਉਹਨੂੰ ਪ੍ਰੋਟੈਕਸ਼ਨ ਮਿਲੂਗੀ, ਜੇ ਸਿੱਖ ਸੋਧਾ ਲਾ ਦੇਣਗੇ, ਉਹਦੇ ਪਰਿਵਾਰ ਨੂੰ ਨੌਕਰੀ ਮਿਲੂਗੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਬੇਅਦਬੀ ਕਰਾ ਕੌਣ ਰਿਹਾ ਹੈ। ਤੇ ਜੇ ਮੌਕੇ ਦੀ ਹਕੂਮਤ ਚਾਹੁੰਦੀ ਹੈ ਕਿ ਇਹ ਸਿੱਖਾਂ ਦੇ ਹੱਕ 'ਚ ਕੁਝ ਕਰਨਾ ਹੈ, ਤੇ ਆਹ 1.5 ਮਹੀਨੇ ਦੇ ਵਿੱਚ ਵਿੱਚ ਉਹਦੇ ਘਰ ਦੀ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਕਿਹੜੀ ਕਾਰਗਿਲ ਦੀ ਜੰਗ ਲੜਦਾ ਸੀ ਉਹ? ਗੁਰੂ ਦੀ ਬੇਅਦਬੀ ਕਰਨ ਵਾਲਾ ਇੱਕ ਡੇਰਾ ਪ੍ਰੇਮੀ, ਉਹਦੀ ਘਰ ਦੀ ਨੂੰ ਪੁਲਿਸ 'ਚ ਭਰਤੀ ਕੀਤਾ। ਹੁਣ ਉਹ ਪੁਲਿਸ 'ਚ ਭਰਤੀ ਹੋ ਕੇ ਕੀ ਪਤਾ ਕਿੰਨੀਆਂ ਬੇਅਦਬੀਆਂ ਕਰਵਾਊਗੀ ਅਗਾੜੀ। ਜਿਹੜੀ ਜਨਾਨੀ ਕੋਲ ਪਹਿਲਾਂ ਕੋਈ ਪਾਵਰ ਨਹੀਂ ਸੀ, ਜਿਹੜੇ ਪਰਿਵਾਰ ਕੋਲ, ਉਦੋਂ ਬੇਅਦਬੀ ਕਰਾਤੀ, ਹੁਣ ਜਿੰਨਾ ਤੁਸੀਂ ਪ੍ਰਸ਼ਾਸਨ ਸ਼ਾਮਲ ਕਰ ਲਿਆ ਹੈ, ਤੇ ਉੱਥੇ ਕੀ ਕਰੂਗੀ ਉਹ? ਜਿਹੜਾ ਗੁਰਦੇਵ ਸੀ, ਜਿਹਦਾ ਸੋਧਾ ਲੱਗਾ ਸੀ, ਉਹ ਸੋਧਾ ਲਾਉਣ ਦੇ ਵਿੱਚ ਦੋ ਸਿੱਖ ਨੌਜਵਾਨ ਸੀ, ਇੱਕ ਹਿੰਦੂ ਨੌਜਵਾਨ ਸੀ। ਅਸ਼ੋਕ ਕੁਮਾਰ ਸ਼ਾਇਦ ਉਸ ਹਿੰਦੂ ਨੌਜਵਾਨ ਦਾ ਨਾਂ ਹੈ, ਜਿਹਨੇ ਸੋਧਾ ਲਾਇਆ ਸੀ ਬੇਅਦਬੀ ਕਰਨ ਵਾਲੇ ਨੂੰ।
ਸੋ ਉਸ ਸੋਧਾ ਲਾਉਣ ਵਾਲੇ ਦੀ ਘਰ ਵਾਲੀ ਨੂੰ ਸਰਕਾਰ ਨੇ ਨੌਕਰੀ ਦਿੱਤੀ ਹੈ। ਜਿਹੜਾ ਗੁਰਦੇਵ ਹੈ, ਜਿਹਨੇ ਬੇਅਦਬੀ ਦੀ ਰੇਕੀ ਕਰਾਈ ਹੈ, ਉਹਦੀ ਦੁਕਾਨ ਸੀ ਸਾਹਮਣੇ, ਉਹ ਜਦੋਂ ਮਾਰਿਆ ਜਾਂਦਾ ਹੈ, ਉਹਦਾ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ ਜਿਹਦਾ ਬਾਅਦ 'ਚ ਜੇਲ੍ਹ 'ਚ ਸੋਧਾ ਲੱਗਦਾ ਹੈ। ਮਹਿੰਦਰਪਾਲ ਬਿੱਟੂ ਲਾਸ਼ ਰੱਖਦਾ ਸੜਕ ਦੇ ਵਿਚਕਾਰ ਤੇ ਮੌਕੇ ਦੀ ਹਕੂਮਤ ਉਹਦੇ ਘਰ ਦੀ ਨੂੰ ਨੌਕਰੀ ਦਿੰਦੀ ਹੈ ਪੁਲਿਸ ਦੇ ਵਿੱਚ। ਹੁਣ ਤੁਸੀਂ ਇਹ ਸੋਚ ਲਓ, ਉਹ ਤੋਂ ਬਾਅਦ ਦੋਵਾਂ ਸਿੱਟਾਂ ਨੇ ਇਹ ਗੱਲ ਕਹਿਤੀ ਹੈ, ਪੁਲਿਸ ਦੀ ਇਨਵੈਸਟੀਗੇਸ਼ਨ ਮੰਨ ਚੁੱਕੀ ਹੈ ਵੀ ਗੁਰਦੇਵ ਸਿੰਘ ਦੋਸ਼ੀ ਸੀ, ਇਹਨੇ ਰੇਕੀ ਕੀਤੀ ਹੈ ਤੇ ਮਹਾਰਾਜ ਦਾ ਸਰੂਪ ਚੁਕਾਉਣ ਦੇ ਵਿੱਚ ਇਹਦਾ ਦੋਸ਼ ਹੈਗਾ ਸੀ। ਸੋ ਇਹਦਾ ਅਰਥ ਇਹ ਹੈ ਵੀ ਜਿਹੜਾ ਗੁਰੂ ਦੀ ਬੇਅਦਬੀ ਕਰੂਗਾ ਤੇ ਉਹਨੂੰ ਪ੍ਰੋਟੈਕਸ਼ਨ ਮਿਲੂਗੀ, ਜੇ ਸਿੱਖ ਸੋਧਾ ਲਾ ਦੇਣਗੇ ਉਹਦੇ ਪਰਿਵਾਰ ਨੂੰ ਨੌਕਰੀ ਮਿਲੂਗੀ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਬੇਅਦਬੀ ਕਰਾ ਕੌਣ ਰਿਹਾ ਹੈ। ਤੇ ਜੇ ਮੌਕੇ ਦੀ ਹਕੂਮਤ ਚਾਹੁੰਦੀ ਹੈ ਕਿ ਇਹ ਸਿੱਖਾਂ ਦੇ ਹੱਕ 'ਚ ਕੁਝ ਕਰਨਾ ਹੈ ਤੇ ਆਹ 1.5 ਮਹੀਨੇ ਦੇ ਵਿੱਚ ਵਿੱਚ ਉਹਦੇ ਘਰ ਦੀ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਵੇ। ਕਿਹੜੀ ਕਾਰਗਿਲ ਦੀ ਜੰਗ ਲੜਦਾ ਸੀ ਉਹ? ਗੁਰੂ ਦੀ ਬੇਅਦਬੀ ਕਰਨ ਵਾਲਾ ਇੱਕ ਡੇਰਾ ਪ੍ਰੇਮੀ, ਉਹਦੀ ਘਰ ਦੀ ਨੂੰ ਪੁਲਿਸ 'ਚ ਭਰਤੀ ਕੀਤਾ। ਹੁਣ ਉਹ ਪੁਲਿਸ 'ਚ ਭਰਤੀ ਹੋ ਕੇ ਕੀ ਪਤਾ ਕਿੰਨੀਆਂ ਬੇਅਦਬੀਆਂ ਕਰਵਾਊਗੀ ਅਗਾੜੀ। ਜਿਹੜੀ ਜਨਾਨੀ ਕੋਲ ਪਹਿਲਾਂ ਕੋਈ ਪਾਵਰ ਨਹੀਂ ਸੀ ਜਿਹੜੇ ਪਰਿਵਾਰ ਕੋਲ, ਉਦੋਂ ਬੇਅਦਬੀ ਕਰਾਤੀ, ਹੁਣ ਜਿੰਨਾ ਤੁਸੀਂ ਪ੍ਰਸ਼ਾਸਨ ਸ਼ਾਮਲ ਕਰ ਲਿਆ ਹੈ, ਤੇ ਉੱਥੇ ਕੀ ਕਰੂਗੀ ਉਹ?